ਬਲੌਕਬਸਟਰ ਫਿਲਮ ਆਰ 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 ਦੇ ਵਿੱਚ ਕੰਮ ਕਰਨ ਵਾਲੇ ਸੁਪਰਸਟਾਰ ਕਲਾਕਾਰ Jr Ntr ਨੇ ਇੱਕ ਵਾਰ ਫਿਰ ਤੋਂ ਦੋ ਸਾਲ ਬਾਅਦ ਪਰਦੇ ਤੇ ਵਾਪਸੀ ਕੀਤੀ ਹੈ। ਅਜਿਹੇ ਦੇ ਵਿੱਚ ਉਹਨਾਂ ਦੇ ਫੈਨਸ ਦਾ ਉਤਸ਼ਾਹ ਸਿਖਰਾਂ ਤੇ ਹੈ ਤੇ ਇਹ ਦੋ ਹਜ਼ਾਰ ਅਠਾਰਾਂ ਦੇ ਛੇ ਸਾਲਾਂ ਬਾਅਦ Jr Ntr ਦੀ ਪਹਿਲੀ ਸੋਲੋ ਹੀਰੋ ਫਿਲਮ ਵੀ ਹੈ ਤੇ ਅਜਿਹੇ ਦੇ ਵਿੱਚ ਸੁਪਰਸਟਾਰ ਅਭਿਨੇਤਾ ਲਈ ਇਹ ਟੈਸਟ ਦੀ ਤਰ੍ਹਾਂ ਸੀ, ਯਾਨੀ ਕਿ ਇੱਕ ਚੁਣੌਤੀਪੂਰਨ ਉਹਨਾਂ ਦੇ ਲਈ ਇਹ ਕੜੀ ਸੀ ਜਿਸ ਨੂੰ ਉਹਨਾਂ ਨੇ ਪਾਸ ਕਰ ਲਿਆ। ਜੀ ਹਾਂ, ਦੇਵਰਾ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਦੇ ਵਿੱਚ ਇਤਿਹਾਸਿਕ ਕਮਾਈ ਕਰ ਰਹੀ ਹੈ। ਦਰਅਸਲ Jr Ntr ਦੀ ਦੇਵਰਾ ਭਾਗ ਇੱਕ ਨੇ ਹਲਚਲ ਮਚਾ ਦਿੱਤੀ ਹੈ। ਇਹ ਫਿਲਮ Jr Ntr ਇਸ ਦੇ ਵਿੱਚ ਹੀਰੋ ਦਾ ਕਿਰਦਾਰ ਨਿਭਾ ਰਹੇ ਹਨ ਤੇ ਕੋਰਤਾਲਾ ਸਿਵਾ ਦੁਆਰਾ ਨਿਰਦੇਸ਼ਿਤ ਇਸ ਐਕਸ਼ਨ ਡਰਾਮੇ ਨੇ ਤਿੰਨ ਦਿਨਾਂ ਦੇ ਵਿੱਚ ਹੀ ਮਹਿਜ਼ Allu Arjun ਦੀ Pushpa ਨੂੰ ਵੀ ਮਾਤ ਦੇ ਦਿੱਤੀ ਹੈ ਅਤੇ ਪਹਿਲੇ ਵੀਕਐਂਡ ਦੇ ਵਿੱਚ ਹੀ ਮਹੇਸ਼ ਬਾਬੂ ਦੀ ਸੁਪਰ ਹਿੱਟ ਫਿਲਮ ਨੂੰ ਵੀ ਉਮਰ ਭਰ ਦੀ ਕਮਾਈ ਨੂੰ ਪਿੱਛੇ ਛੱਡ ਦਿੱਤਾ ਹੈ। ਬੰਪਰ ਐਡਵਾਂਸ ਬੁਕਿੰਗ ਤੋਂ ਬਾਅਦ ਪਹਿਲੇ ਦਿਨ ਹੀ ਦੁਨੀਆ ਭਰ ਦੇ ਵਿੱਚ ਇਸ ਫਿਲਮ ਨੇ ਇੱਕ ਸੌ ਬਤਾਲੀ ਕਰੋੜ ਰੁਪਏ ਦੀ ਕਮਾਈ ਕਰਨ ਵਾਲੀ ਫਿਲਮ ਬਣ ਗਈ ਤੇ ਤਿੰਨ ਦਿਨਾਂ ਦੇ ਵਿੱਚ ਦੁਨੀਆ ਭਰ 'ਚ ਇਸ ਨੇ ਢਾਈ ਸੌ ਤੋਂ ਤਿੰਨ ਸੌ ਕਰੋੜ ਰੁਪਏ ਦੀ ਸ਼ਾਨਦਾਰ ਕਮਾਈ ਕੀਤੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਦੇਵਰਾ ਨੇ ਬਾਕਸ ਆਫਿਸ ਤੇ ਸ਼ਾਨਦਾਰ ਸ਼ੁਰੂਆਤ ਕੀਤੀ। ਹਾਲਾਂਕਿ ਪਹਿਲੇ ਦਿਨ ਦੇ ਮੁਕਾਬਲੇ ਸ਼ਨੀਵਾਰ ਅਤੇ ਐਤਵਾਰ ਨੂੰ ਫਿਲਮ ਦੀ ਕਮਾਈ 'ਚ ਭਾਰੀ ਗਿਰਾਵਟ ਆਈ, ਪਰ ਫਿਰ ਵੀ ਇਸ ਦੀ ਪਕੜ ਮਜ਼ਬੂਤ ਹੁੰਦੀ ਜਾ ਰਹੀ ਹੈ। ਪਹਿਲੇ ਇੱਕ ਵੀਕਐਂਡ ਦੇ ਵਿੱਚ ਇਸ ਫਿਲਮ ਨੇ ਘਰੇਲੂ ਬਾਕਸ ਆਫਿਸ ਤੇ ਇੱਕ ਸੌ ਸੱਠ ਕਰੋੜ ਰੁਪਏ ਦਾ ਕਲੈਕਸ਼ਨ ਕੀਤਾ ਤੇ ਇਸੇ ਤਰ੍ਹਾਂ ਇਸ ਨੇ Allu Arjun ਦੀ ਫਿਲਮ Pushpa ਨੂੰ ਵੀ ਮਾਤ ਦਿੱਤੀ ਹੈ, ਜਿਸ ਨੇ ਤਿੰਨ ਦਿਨਾਂ ਦੇ ਵਿੱਚ ਇੱਕ ਸੌ ਦਸ ਕਰੋੜ ਦੀ ਕਮਾਈ ਕੀਤੀ ਸੀ।